ਇੱਕ ਗੱਲੋਂ ਤਾਂ ਮੈਨੂੰ ਚਾਅ ਚੜ ਗਿਆ ਸੀ ਵੀ ਮੇਰਾ ਫੋਨ ਆ ਗਿਆ, ਵੀ ਮੇਰੇ ਸਾਰੇ ਚਾਅ ਪੂਰੇ ਹੁੰਦੇ ਆ, ਮੈਨੂੰ ਕੋਈ ਘਰ ਦਾ ਕੰਮ ਨਹੀਂ ਕਰਨਾ ਪੈਂਦਾ, ਨੌਕਰੀ, ਨੌਕਰੀ ਤੋਂ ਘਰੇ। ਚਾਅ ਵੀ ਪਰ ਥੋੜੀ ਦੇਰ ਦਾ ਹੀ ਰਹਿੰਦਾ, ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ। ਮੈਂ ਤਾਂ ਸਕੂਲ 'ਚ ਕੋਈ ਘਪਲਾ ਵੀ ਨਹੀਂ ਕੀਤਾ, ਪਰ ਪਤਾ ਨਹੀਂ ਮੇਰਾ ਨਾਂ ਕਿਵੇਂ ਪੈ ਗਿਆ ਉਹਦੇ 'ਚ, ਜਿਹੜਾ ਮੈਨੂੰ ਸਸਪੈਂਡ ਕਰਤਾ। ਹੁਣ ਨਾ ਮੈਂ ਇਹਨਾਂ ਨੂੰ ਘਰੇ ਦੱਸਣ ਜੋਗਰੀ ਹਾਂ, ਤਾਂ ਹੀ ਤਾਂ ਮੈਂ ਸਵੇਰ ਦੀ ਅੱਜ ਬਾਹਰ ਨਹੀਂ ਨਿਕਲੀ। ਮੈਂ ਤਾਂ ਕੱਪੜੇ ਵੀ ਨਹੀਂ ਬਦਲੇ, ਨਾ ਕਿ ਉਹੀ ਕੱਪੜੇ ਪਾ ਲਏ। ਕਿੱਥੋਂ ਬਦਲਾਂ ਕੱਪੜੇ? ਅੱਗੇ ਤਾਂ ਹੌਸਲਾ ਹੁੰਦਾ ਸੀ ਨੌਕਰੀ ਦਾ ਵੀ ਨੌਕਰੀ ਤੇ ਜਾਣਾ, ਲਾ ਪਾ ਕੇ ਜਾਵਾਂ, ਸ਼ਿੰਗਾਰ ਕਰਾਂ। ਹੁਣ ਕਾਹਦਾ ਹੌਸਲਾ ਰੱਖਾਂ? ਮੈਂ ਅਫਸਰਾਂ ਨੂੰ ਇੰਨੀ ਅਪੀਲ ਕੀਤੀ ਵੀ ਤੁਸੀਂ ਦੁਬਾਰਾ ਚੈਕਿੰਗ ਕਰੋ, ਮੈਂ ਸਿਰਫ ਆਪਣੀ ਤਨਖਾਹ ਖਾਧੀ ਆ, ਹੋਰ ਮੈਂ ਕਿਸੇ ਦਾ 1 ਰੁਪਿਆ ਨਹੀਂ ਖਾਧਾ। ਪਤਾ ਨਹੀਂ ਕਿਹਨੇ ਘਪਲਾ ਕੀਤਾ, ਕਿਹਨੇ ਨਹੀਂ ਕੀਤਾ, ਮੇਰਾ ਨਾਂ ਆ ਗਿਆ। ਚਲ ਕੁਛ ਨਹੀਂ ਹੁੰਦਾ ਪੂਜਾ, ਦੇਖੀ ਜਾਊ ਜਿਹੜਾ ਕੁਛ ਬਣਨਾ ਹੋਊਗਾ, ਪਰਮਾਤਮਾ ਵਧੀਆ ਹੀ ਕਰੂਗਾ। ਉਸ ਪਰਮਾਤਮਾ ਤੇ ਭਰੋਸਾ ਰੱਖ, ਜੇ ਉਹਨੇ ਚਾਹਿਆ ਤਾਂ ਤੇਰਾ ਸਾਰਾ ਕੁਛ ਵਧੀਆ ਹੀ ਹੋਊਗਾ।
ਕੀ ਹੋ ਗਿਆ ਪੂਜਾ? ਕੀ ਗੱਲ ਗੱਲਾਂ ਆਪੇ ਗੱਲਾਂ ਜਵਾਰਦੀ ਹੈ?
ਕੁਛ ਨਹੀਂ ਮੰਮੀ, ਉਹ ਤਾਂ ਮੇਰੀ ਨਾ ਤਬੀਅਤ ਖਰਾਬ ਹੋ ਰਹੀ ਹੈ ਥੋੜੀ ਜੀ, ਬੁਖਾਰ ਜੇ ਵਾਂਗੂ ਹੋ ਰਿਹਾ।
ਫਿਰ ਤੂੰ ਦਵਾਈ ਲੈ ਲੈ, ਬਿੰਦਰ ਨੂੰ ਕਹਿੰਦੀ ਦਵਾ ਲੈ ਆਊਗਾ ਤੈਨੂੰ।
ਨਹੀਂ ਮੰਮੀ, ਉਹ ਗੋਲੀ ਪਈ ਸੀਗੀ ਡੋਲੋ, ਮੈਂ ਲੈ ਲਈ ਘਰੇ, ਤਾਂ ਹੀ ਤਾਂ ਮੈਂ ਅੱਜ ਸਕੂਲ ਨਹੀਂ ਗਈ ਹੈਗੀ।
ਪੁੱਤ ਫਿਰ ਜੇ ਹੁਣ ਜੇ ਜ਼ਿਆਦਾ ਤਕਲੀਫ ਹੋ ਗਈ ਫਿਰ ਉਦੋਂ ਔਖਾ ਹੋ ਜਾਊਗਾ। ਜੇ ਕੋਈ ਮਾੜੀ ਮੋਟੀ ਢਿੱਲ ਮੱਠ ਹੈ ਤੈਨੂੰ ਮੈਂ ਬਿੰਦਰ ਨਾਲ ਭੇਜ ਦਿੰਦੀ ਹਾਂ, ਦਵਾਈ ਲਿਆ ਪੁੱਤ, ਸ਼ਹਿਰੋਂ ਲੈਣੇ ਸ਼ਹਿਰੋਂ ਲਿਆ, ਪਿੰਡੋਂ ਲੈਣੇ ਪਿੰਡੋਂ, ਡਾਕਟਰ ਦੇ ਲੈ ਲੈ।
ਮੰਮੀ ਨਹੀਂ ਨਹੀਂ, ਤੁਹਾਨੂੰ ਐਵੇਂ ਨਾ ਭੁਲੇਖਾ ਲੱਗ ਰਿਹਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਮੈਂ ਠੀਕ ਆ ਗਈ, ਤੁਸੀਂ ਟੈਨਸ਼ਨ ਨਾ ਲਓ ਮੇਰੀ।
ਫਿਰ ਤੂੰ ਅੱਜ ਸਕੂਲ ਕਾਹਤੋਂ ਨਹੀਂ ਗਈ ਹੁਣ ਤਾਈਂ? ਦੇ 8:30 ਹੋਣ ਵਾਲੇ ਹੋ ਗਏ, ਟਾਈਮ ਦੇਖ ਕਿੰਨਾ ਹੋ ਗਿਆ।
ਮੰਮੀ ਤੁਹਾਨੂੰ ਕੀ ਦੱਸਾਂ ਵੀ ਮੈਂ ਸਕੂਲ ਕਿਉਂ ਨਹੀਂ ਗਈ ਹੈਗੀ।
ਕੀ ਹੋ ਗਿਆ?
ਮੰਮੀ ਮੇਰੇ ਨਾਲ ਤਾਂ ਨਾ ਕਿਸੇ ਨੇ ਬਹੁਤ ਵੱਡਾ ਧੋਖਾ ਕਰਤਾ।
ਕੀ ਕੀ ਧੋਖਾ ਕਰਤਾ?
ਮੰਮੀ ਮੈਂ ਨਾ ਤੁਹਾਡੇ ਨਾਲ ਇੰਨਾ ਕੁਛ ਕਰਦੀ ਰਹੀ ਆਂਗੀ।
ਕੀ ਕਰਦੀ, ਕੀ ਹੋ ਗਈ ਜੋ?
ਮੈਂ ਘਰ ਦਾ ਕੰਮ ਨਹੀਂ ਕਰਦੀ ਸੀ, ਆਪਦੀ ਨੌਕਰੀ ਕੰਨੀ ਧਿਆਨ ਦਿੰਦੀ ਸੀ ਪ੍ਰੋਪਰ। ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕੀਤਾ ਹੈਗਾ ਮੰਮੀ।
ਹੂੰ ਹੂੰ।
ਪਤਾ ਨਹੀਂ ਫਿਰ ਵੀ ਕਿਹਦਾ ਬੇੜਾ ਬਹਿ ਗਿਆ ਜਿਹੜਾ ਮੇਰਾ ਨਾਂ ਉਹਦੇ ਵਿੱਚ ਦੇਤਾ ਲਿਸਟ ਦੇ ਵਿੱਚ। ਮੰਮੀ ਮੈਂ ਸਕੂਲ ਦੇ ਪੈਸੇ ਦਾ ਇੱਕ ਵੀ ਘਪਲਾ ਨਹੀਂ ਕੀਤਾ, ਮੈਂ ਸਿਰਫ ਆਪਣੀ ਤਨਖਾਹ ਹੀ ਯੂਜ਼ ਕਰੀ ਆ, ਮੈਂ ਆਪਣੀ ਤਨਖਾਹ ਨਾਲ ਹੀ ਆਪਦੇ ਸ਼ੌਂਕ ਪੂਰੇ ਕਰਦੀ ਰਹੀ ਆ। ਪਤਾ ਨਹੀਂ ਅਫਸਰਾਂ ਨੂੰ ਕੀ ਭੁਲੇਖਾ ਲੱਗ ਗਿਆ ਉਹਨਾਂ।
ਨਾ ਹੋ ਕੀ ਗਿਆ?
ਮੰਮੀ ਉਹਨਾਂ ਨੇ ਮੈਨੂੰ ਨਾ 3 ਦਿਨਾਂ ਲਈ ਸਸਪੈਂਡ ਕਰਤਾ। ਕਹਿੰਦੇ ਮੈਡਮ ਜਦੋਂ ਕਾਰਵਾਈ ਪੂਰੀ ਹੋ ਗਈ ਤੁਹਾਨੂੰ ਉਦੋਂ ਨੌਕਰੀ ਤੇ ਬੁਲਾਇਆ ਜਾਊਗਾ, ਜੇ ਤੁਹਾਡਾ ਕੋਈ ਕਸੂਰ ਹੋਊਗਾ ਤਾਂ ਤੁਹਾਨੂੰ ਅਸਤੀਫਾ ਦੇਣਾ ਪਊਗਾ। ਮੈਨੂੰ ਤਾਂ ਟੈਨਸ਼ਨ ਹੋਈ ਪਈ ਆ ਮੰਮੀ ਵੀ ਪਤਾ ਨਹੀਂ ਮੈਂ ਕਿਹਦਾ ਮਾੜਾ ਕਰਤਾ ਜਿਹੜਾ ਮੇਰੇ ਨਾਲ ਐਡੀ ਵੱਡੀ ਗੱਲ ਹੋ ਗਈ।
ਨਾ ਮੈਂ ਪੁੱਛ ਜਾ ਕੇ, ਇਹੋ ਜਿਹੀ ਕਿਹੜੀ ਗੱਲ ਆ, ਤੇਰੇ ਤੇ ਕੋਈ ਕਸੂਰ ਨਹੀਂ, ਵਾਸਤਾ ਨਹੀਂ, ਐ ਥੋੜ੍ਹਾ ਕਰ ਸਕਦੇ ਨੇ ਤੇਰੇ ਨਾਲ।
ਮੰਮੀ ਪਤਾ ਨਹੀਂ ਹੁਣ ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਵੀ ਇਹ ਸਭ ਕੁਝ ਹੋਇਆ ਕਿਵੇਂ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਸਾਰਾ ਚੈਕਿੰਗ ਕਰਕੇ ਮੈਂ ਸਾਰਾ ਕੰਮ ਸਹੀ ਕਰਕੇ ਰੱਖਿਆ ਸੀ, ਫਿਰ ਪਤਾ ਨਹੀਂ ਆਹ ਸਭ ਕੁਝ ਕਿਵੇਂ ਹੋ ਗਿਆ। ਇਹੋ ਜਿਹਾ ਕੌਣ ਆ ਗਿਆ ਜਿਹਨੇ ਮੇਰੇ ਤੇ ਵਿਪਤਾ ਪਾਤੀ। ਬਾਕੀ ਉਹ
ਮੈਂ ਤਾਂ ਤੈਨੂੰ ਕੱਲ ਵੀ ਪੁੱਛਿਆ ਸੀ ਵੀ ਤੈਨੂੰ ਕੀ ਹੋ ਗਿਆ, ਤੇਰਾ ਮੂੰਹ ਉੜਿਆ ਜਿਹਾ ਪਿਆ ਲੱਗਦਾ, ਤੈਂ ਮੈਨੂੰ ਦੱਸਿਆ ਨਹੀਂ। ਫਿਰ ਹੁਣ ਤੂੰ ਦੱਸਦੀ ਹੈ, ਕਹਿੰਦੀ ਮੇਰੀ ਤਬੀਅਤ ਖਰਾਬ ਹੋ ਗਈ, ਹੁਣ ਵੀ ਤੂੰ ਹੌਲੀ ਹੌਲੀ ਦੱਸ ਰਹੀ ਹੈ।
ਮੰਮੀ ਕੱਲ ਜਿਹੜੀ ਮੀਟਿੰਗ ਹੋਈ ਸੀ ਨਾ, ਉਹਦੇ ਵਿੱਚ ਮੇਰਾ ਨਾਮ ਆ ਗਿਆ, ਤਾਂ ਕਰਕੇ ਮੈਂ ਦੱਸਿਆ ਨਹੀਂ ਤੁਹਾਨੂੰ। ਨਾਲੇ ਮੈਂ ਤੁਹਾਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ ਸੀ ਦੱਸ ਕੇ।
ਤੂੰ ਮੇਰੀ ਗੱਲ ਸੁਣ, ਮੈਂ ਤੇ ਵਿੰਦਰ ਜਾ ਕੇ ਪੁੱਛ ਕੇ ਆਉਣੀ ਆ ਕਿਹੜੇ ਦਫ਼ਤਰ, ਕਿਹੜਾ ਅਫਸਰ ਹੈ ਉਹ?
ਮੰਮੀ, ਕੋਈ ਰਘਵੀਰ ਸਿੰਘ ਅਫਸਰ ਆ, ਪਤਾ ਨਹੀਂ 3 ਦਿਨਾਂ ਦਾ ਮੈਂ ਟਾਈਮ ਦਿੱਤਾ ਮੈਨੂੰ, ਕਹਿੰਦਾ ਜਿੰਨੇ ਪੈਸੇ ਖਰਚ ਕਰੇ ਨੇ, ਜਿੰਨਾ ਪੈਸਾ ਤੁਸੀਂ ਮੈਡਮ ਉਹ ਕੀਤਾ, ਤੁਸੀਂ ਉਰੇ ਰੱਖ ਦਿਓ। ਪਰ ਮੰਮੀ, ਮੈਂ ਕੋਈ ਪੈਸਾ ਨਹੀਂ ਖਰਚ ਕਰਿਆ ਉਹਦੇ ਚੋਂ, ਮੈਂ ਸਿਰਫ ਆਪਣੀ ਤਨਖਾਹ ਚੋਂ ਹੀ ਕੀਤਾ ਜਿਹੜਾ ਕੁਛ ਕੀਤਾ, ਮੈਂ ਸੱਚੀ ਕਹਿਣੀ ਆ।
ਹਾਂ, ਮੇਰੀ ਗੱਲ ਸੁਣ, ਤੂੰ ਟੈਨਸ਼ਨ ਨਾ ਲੈ ਪੁੱਤ, ਮੈਨੂੰ ਤੋਂ ਤਾਂ ਤੇਰਾ ਦਾਸ ਮੂੰਹ ਦੇਖਿਆ ਨਹੀਂ ਜਾਂਦਾ ਪੁੱਤ, ਇੰਨਾ ਦਾਸ ਮੈਂ ਤਾਂ ਜਿੱਦੀ ਦੇਖੀ ਜਾਂਦੀ ਆ। ਇੱਕ ਤੇਰੇ ਕੋਲ ਅਸੀਂ ਆਉਂਦੇ ਨਹੀਂ, ਸਾਨੂੰ ਆਏ ਆ ਵੀ ਚੱਲ ਕੀ ਪਤਾ ਹੁੰਦਾ ਮਨ ਕਹੇ ਜਿਹਾ ਮੂਡ ਹੁੰਦਾ, ਤਾਂ ਨਹੀਂ ਪੁੱਤ ਮੈਂ ਜੱਦੀ ਆਈ। ਚੱਲ ਮੈਂ ਬਿੰਦਰ ਨੂੰ ਕਹਿ ਕੇ ਸਕੂਲ 'ਚ ਜਾ ਕੇ ਆਊਂ, ਤੂੰ ਨਾ ਦੱਸ ਹੋ।
ਮੰਮੀ ਤੁਸੀਂ ਜਾ ਆਓ ਮੰਮੀ, ਸ਼ਾਇਦ ਤੁਹਾਨੂੰ ਜਾਣਦੇ ਹੋਣ ਪਿੰਡ ਦੇ ਕਰਕੇ।
ਹੂੰ।
ਤੁਸੀਂ ਦੇਖ ਲਓ, ਤੇ ਸਰਪੰਚ ਵੀ ਵਿੱਚ ਹੀ ਆ ਆਪਣਾ, ਤੁਸੀਂ ਉਹਨਾਂ ਨਾਲ ਗੱਲ ਕਰਕੇ ਪਤਾ ਕਰ ਲਓ ਵੀ ਕੀ ਦਿੱਕਤ ਆਈ ਆ। ਮੈਨੂੰ ਤਾਂ ਮੰਮੀ ਬਹੁਤ ਟੈਨਸ਼ਨ ਹੋ ਰਹੀ ਆ, ਮੈਨੂੰ ਤਾਂ ਕੁਛ
ਜਿੰਦਰ ਕੋਲ ਤਾਂ ਨੀ ਗੱਲ ਕਰੀ?
ਨਹੀਂ ਮੰਮੀ, ਕਿਸੇ ਕੋਲ ਕੋਈ ਗੱਲ ਨਹੀਂ ਕਰੀ ਮੈਂ, ਤੁਸੀਂ ਆਪ ਹੀ ਗੱਲ ਕਰ ਲਓ।
ਕੋਈ ਨਾ, ਤੂੰ ਟੈਨਸ਼ਨ ਨਾ ਲੈ ਪੁੱਤ, ਉਹ ਪਰਦੇਸਾਂ 'ਚ ਬੈਠਾ, ਜੇ ਤਾਂ ਗੱਲ ਕਰਤੀ ਉਹਨੂੰ ਵੀ ਮਨ 'ਚ ਟੈਨਸ਼ਨ ਹੋ ਜੂਗੀ, ਠੀਕ ਆ? ਤੂੰ ਜਮੀ ਨਾ ਗੱਲ ਕਰੀ ਧੀਏ, ਮੈਂ ਤੇ ਬਿੰਦਰ ਜਾ ਕੇ ਆਵਾਂਗੇ। ਪਤਾ ਕਰਦੇ ਸਕੂਲ 'ਚ ਵੀ ਕਿਹੜਾ ਦਾ ਅਫਸਰ ਹੈ, ਉਹਦੇ ਕੋਲ ਜਾ ਕੇ ਆਵਾਂਗੇ ਪੁੱਤ।
ਠੀਕ ਆ ਮੰਮੀ।
ਇਹੋ ਜਿਹੀ ਗੱਲ ਕਿਹੜੀ ਹੈ, ਤੂੰ ਨਾ ਟੈਨਸ਼ਨ ਲੈ ਮੇਰੇ ਪੁੱਤ।
ਠੀਕ ਆ ਮੰਮੀ।
ਹਾਂ, ਹੋਰ ਖਾ ਪੀ ਲੈ ਪੁੱਤ, ਰੋਟੀ ਪਾਣੀ ਖਾ ਲੈ।
ਕੋਈ ਨਾ ਮੰਮੀ।
ਬਣਾਇਆ ਪਿਆ। ਹੋਰ ਹੋਰ ਖਾ ਲੈ ਪੁੱਤ, ਖਾ ਲੈ।
ਕੋਈ ਨਾ ਮੰਮੀ, ਖਾ ਪੀ ਲੈਂਦੀ ਆ। ਠੀਕ ਹੈ।
ਹੋਰ ਜਾਨੀ।
ਠੀਕ ਆ ਮੰਮੀ। ਲੈ, ਮੈਂ ਕਦੇ ਨਹੀਂ ਇਹਨਾਂ ਨਾਲ ਚੰਗਾ ਸਲੂਕ ਕੀਤਾ, ਹਮੇਸ਼ਾ ਆਪਦੀ ਨੌਕਰੀ ਧੌਂਸ ਦਿੰਦੀ ਰਹੀ ਹਾਂ ਇਹਨਾਂ ਨੂੰ, ਪਰ ਔਖੇ ਟਾਈਮ ਤੇ ਇਹੀ ਮੇਰੇ ਨਾਲ ਖੜ ਰਹੇ ਨੇ, ਬਾਹਰਲਾ ਤਾਂ ਕੋਈ ਖੜਿਆ ਹੀ ਨਹੀਂ। ਕਿਸੇ ਨੇ ਸਹੀ ਕਿਹਾ ਵੀ ਔਖੇ ਟਾਈਮ ਤੇ ਸਿਰਫ ਆਪਦਾ ਹੀ ਕੰਮ ਆਉਂਦਾ, ਬੇਗਾਨਾ ਨਹੀਂ ਆਉਂਦਾ।